ਅੱਜ ਬਿੱਟੂ ਇਹ ਗੱਲ ਕਹਿੰਦੇ ਆ ਕਿ ਮੈਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਾਂਗਾ। ਇਹ ਬਿਆਨ ਉਹ ਅੱਗੇ ਕਈ ਵਾਰ ਦੇ ਚੁੱਕੇ ਆ, ਇੱਕ ਤੋਂ ਬਹੁਤ ਵੱਧ ਵਾਰ ਵੀ ਬਿਆਨ ਦੇ ਚੁੱਕੇ ਆ, ਪਰ ਉਹ ਇਸ ਗੱਲ ਤੇ ਖੜਦੇ ਨਹੀਂ। ਜਿੱਥੇ ਆਪਦੀ ਲੋੜ ਹੁੰਦੀ ਆ ਉੱਥੇ ਇਹ ਬਿਆਨ ਜ਼ਰੂਰ ਦਿੰਦੇ ਨੇ। ਅੱਜ ਉਹਨਾਂ ਨੂੰ ਅਹੁਦਾ ਮਿਲ ਗਿਆ, ਰੁਤਬਾ ਮਿਲ ਗਿਆ, ਤਾਂ ਫਿਰ ਉਹਨੂੰ ਹੰਢਾਉਣ ਵਾਸਤੇ ਕਿਸੇ ਤਰ੍ਹਾਂ ਦੀਆਂ ਸਿਰਦਰਦੀਆਂ ਖਤਮ ਹੋਣ ਤਾਂ ਕਿ ਕੋਈ ਮਿਹਣਾ ਸਮੇਹਣਾ ਨਾ ਵੱਜੇ, ਤਾਂ ਉਹ ਇਹ ਗੱਲ ਕਰ ਰਹੇ ਆ। ਸੋ ਪਰ ਮੈਂ ਇਸ ਗੱਲ ਤੇ ਜੋ ਲੋਕ ਅੱਜ ਕੱਲ੍ਹ ਬੜੀ ਬਿਆਨਬਾਜ਼ੀ ਵੀ ਕਰ ਰਹੇ ਆ ਤੇ ਸਵਾਲ ਵੀ ਪੁੱਛ ਰਿਹਾ ਮੀਡੀਆ ਕਿ ਤੁਸੀਂ ਇਹਦਾ ਸਵਾਗਤ ਕਰਦੇ ਹੋ, ਮੈਨੂੰ ਇਸ ਗੱਲ ਦੇ ਬਿਆਨ ਤੇ ਕਿਸੇ ਵੀ ਤਰ੍ਹਾਂ ਸਵਾਗਤ ਕਰਨ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮਨ ਨਹੀਂ ਹੈਗਾ, ਕਿਉਂਕਿ ਜਦੋਂ ਵੀ ਉਹ ਚੋਣ ਲੜਨ ਜਾਂਦੇ ਆ ਤਾਂ ਉਹ ਬੇਅੰਤ ਸਿੰਘ ਦੀ ਵਿਰਾਸਤ ਦੀ ਗੱਲ ਕਰਦੇ ਆ, ਉਦੋਂ ਬੇਅੰਤ ਸਿੰਘ ਦੀ ਐਂਬੈਸਡਰ ਕਾਰ ਨੂੰ ਲੈ ਕੇ ਜਾਂਦੇ ਆ, ਕਹਿੰਦੇ ਬੇਅੰਤ ਸਿੰਘ ਮੇਰਾ, ਮੈਂ ਉਹਦੀ ਪਾਏ ਹੋਏ ਪੂਰਨਿਆਂ ਤੇ ਚੱਲਦਾ। ਇੱਥੇ ਆ ਕੇ ਕੇਂਦਰੀ ਮੰਤਰੀ ਆ ਕੇ ਦਮਗਜੇ ਵੀ ਮਾਰਦੇ ਆ ਤੇ ਦਬਕੇ ਮਾਰਦੇ ਆ ਕਿ ਸਿੱਖਾਂ ਦੇ ਜਿਹੜੇ ਬੇਅੰਤ ਸਿੰਘ ਦੇ ਕਾਤਲਾਂ ਨੂੰ ਕਿਤੇ ਵੀ ਰਿਹਾ ਨਹੀਂ ਕੀਤਾ ਜਾਊਗਾ। ਸੋ ਇਹ ਕਿੱਸਾ ਰਵਨੀਤ ਬਿੱਟੂ ਦੇ ਨਾਲ ਜੁੜਿਆ ਹੋਇਆ। ਪਰ ਮੈਂ ਫਿਰ ਵੀ ਇਹ ਗੱਲ ਕਰਦਾ ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਵੀ ਜਿਹੜਾ ਸਿੱਖ, ਕਿਉਂਕਿ ਸਿੱਖ ਜਿਹੜੇ ਭੀਖ ਨਹੀਂ ਮੰਗ ਰਹੇ, ਸਿੱਖ ਆਪਣੇ ਹੱਕਾਂ ਦੀ ਗੱਲ ਕਰ ਰਹੇ ਨੇ, ਚਾਹੇ ਪੰਜਾਬ ਦੇ ਹੱਕਾਂ ਦੀ ਗੱਲ ਆ, ਪਾਣੀਆਂ ਦੀ ਗੱਲ ਆ, ਸਾਡੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਆ, ਚੰਡੀਗੜ੍ਹ ਦੀ ਗੱਲ ਆ, ਕੋਈ ਵੀ ਜਿੰਨੇ ਮਸਲੇ ਆ ਉਹ ਹੱਕ ਸਾਡਾ ਵਾ। ਤੇ ਖਾਸ ਤੌਰ ਤੇ ਬੰਦੀ ਸਿੰਘਾਂ ਦੀ ਰਿਹਾਈ ਵੀ ਸਾਡਾ ਹੱਕ ਆ, ਕੋਈ ਭੀਖ ਨਹੀਂ ਹੈਗੀ। ਸੋ ਇਸ ਕਰਕੇ ਰਵਨੀਤ ਬਿੱਟੂ ਜੇ ਚਾਹਣ ਤਾਂ ਉਹ ਕੰਮ ਕਰ ਸਕਦੇ ਆ, ਪਰ ਸਾਨੂੰ ਚੰਗੀ ਤਰ੍ਹਾਂ ਪਤਾ ਕਿ ਉਹਨਾਂ ਨੇ ਇੱਕ ਸਿਰਫ ਮੌਕਾ ਪ੍ਰਸਤ ਬਿਆਨਬਾਜ਼ੀ ਦਿੱਤੀ ਆ। ਪਰ ਫਿਰ ਵੀ ਇਸ ਗੱਲ ਦੀ ਆਸ ਨਹੀਂ ਮੁਕਾਉਂਦੇਗੇ ਕਿ ਜੋ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਅੰਦਰ ਜਾਂ ਹਰਿਆਣਾ ਦੇ ਅੰਦਰ ਜਾਂ ਰਾਜਸਥਾਨ ਦੇ ਅੰਦਰ ਜਿੱਥੇ ਸਿੱਖਾਂ ਦੀਆਂ ਵੋਟਾਂ ਸੀਗੀਆਂ, ਉੱਥੇ ਜੋ ਹਾਲ ਹੋਇਆ ਉਹ ਉਹਨਾਂ ਨੂੰ ਪਤਾ ਵਾ। ਉਹ ਸ਼ਾਇਦ ਇਸ ਗੱਲ ਬਾਰੇ ਸੋਚਣਗੇ, ਪਰ ਅਸੀਂ ਫਿਰ ਵੀ ਇਹ ਗੱਲ ਕਰਨੇ ਆ, ਇਤਿਹਾਸ ਇੱਕ ਗੱਲ ਦੀ ਗਵਾਹੀ ਭਰਦਾ ਹੈ ਕਿ ਔਰੰਗਜ਼ੇਬ ਜਿਹੜਾ ਉਸ ਦੇ ਵੱਲੋਂ ਜਿਹੜੇ ਜ਼ੁਲਮ ਕੀਤੇ ਗਏ, ਚਾਹੇ ਸਿੱਖਾਂ ਤੇ ਕੀਤੇ ਗਏ ਚਾਹੇ ਹਿੰਦੂਆਂ ਤੇ ਕੀਤੇ ਗਏ, ਉਸ ਨੇ ਜ਼ੁਲਮ ਕੀਤਾ, ਪਰ ਉਹਦਾ ਬੇਟਾ ਜਿਹੜਾ ਬਹਾਦਰ ਸ਼ਾਹ, ਉਸ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨੂੰ ਰਾਜ ਗੱਦੀ ਤੇ ਬਿਠਾਉਣ ਲਈ ਕੀ ਨਾ ਉਹ ਬੜੀ ਵੱਡੀ ਕਹਿੰਦੇ ਹੁੰਦੇ ਆ ਸਹਿਯੋਗ ਵੀ ਕਰਦੇ ਆ। ਸੋ ਇਹ ਗੱਲ ਨਹੀਂ ਹੈਗੀ ਕਿ ਬੇਅੰਤ ਸਿੰਘ ਦੇ ਕਾਰਨਾਮੇ ਜਿਹੜੇ ਕੀਤੇ ਆ ਉਹਨਾਂ ਨੂੰ ਇਹ ਗੱਲ ਕਵੇ ਕਿ ਹਾਂ ਉਹਨਾਂ ਨੇ ਜਿਹੜਾ ਜ਼ੁਲਮ ਕੀਤਾ ਤੇ ਮੈਂ ਅੱਜ ਪੰਜਾਬ ਲਈ ਜਾਂ ਸਿੱਖਾਂ ਲਈ ਕੁਝ ਕਰਨਾ ਚਾਹੁੰਦਾ ਤੇ ਕਿਸੇ ਨੂੰ ਕੋਈ ਹੱਥ ਨਹੀਂ ਫੜੇ ਹੋਏ, ਪਰ ਬਿਆਨਬਾਜ਼ੀ ਕਰਨ ਨਾਲ ਕੁਝ ਨਹੀਂ ਬਣਨਾ। ਸੋ ਅੱਜ ਇਸ ਗੱਲ ਦਾ ਕੋਈ ਸਵਾਗਤ ਨਹੀਂ ਕਰਦੇ। ਆਉਣ ਵਾਲੇ ਸਮੇਂ ਦੇ ਅੰਦਰ ਜੇ ਕੋਈ ਕਰਨਾ ਚਾਹੁੰਦਾ, ਆਪਣੇ ਮੱਥੇ ਤੋਂ ਆਪਣੇ ਦਾਦੇ ਦਾ ਦਾਗ ਮਿਟਾ ਕੇ ਅੱਗੇ ਚੱਲਣਾ ਚਾਹੁੰਦਾ, ਤਾਂ ਅਸੀਂ ਉਦੋਂ ਉਹਦਾ ਸਵਾਗਤ ਜ਼ਰੂਰ ਕਰਾਂਗੇ। ਸੋ ਅੱਜ ਇੰਨੀ ਜਲਦੀ ਕੋਈ ਐਵੇਂ ਛਿੱਟੇ ਮਾਰ ਬਿਆਨ ਦੀ ਕੋਈ ਮੈਂ ਗੱਲ ਨਹੀਂ ਕਰਨੀ ਚਾਹੁੰਦਾ, ਕਿ ਇਹ ਸਵਾਗਤ ਵਾਲੀ ਗੱਲ ਨਹੀਂ, ਕਿਉਂਕਿ ਪਹਿਲਾਂ ਵੀ ਉਹ ਬਹੁਤ ਵਾਰ ਕਰ ਚੁੱਕੇ ਆ।